ਸਾਡੀ ਇਸ ਟੀਮ ਦੀ ਇੱਕ ਡਿਊਟੀ ਲੱਗੀ ਹੈ ਕਿ ਨੌਵੇਂ ਬਾਦਸ਼ਾਹ ਧੰਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰ ਭਾਈ ਮਤੀ ਦਾਸ ਦੀ ਭਾਈ ਸੱਤੀ ਦਾਸ ਦੀ ਭਾਈ ਦੇਵਾਲਾ ਜੀ ਨੂੰ ਅਸੀਂ ਜਿਹੜਾ ਹੈ ਵਿਸ਼ ਪੱਧਰ ਤੇ ਜਿਹੜਾ ਹੈ ਇਸ ਨੂੰ ਮਨਾ ਰਹੇ ਹਾਂ ਪੰਜਾਬ ਸਰਕਾਰ ਆਪਣੇ ਵੱਲੋਂ ਹਰ ਹੰਬਲਾ ਕਰ ਰਹੀ ਹੈ ਕਿ ਇਹ ਸ਼ਤਾਬਦੀ ਕੀ ਯਾਦਗਾਰ ਹੋ ਕੇ ਤੇ ਗੁਰੂ ਸਾਹਿਬ ਜੀ ਦੀ ਜੋ ਕੁਰਬਾਨੀ ਹੈ ਜੋ ਸ਼ਹਾਦਤ ਹੈ ਦੇ ਜੋ ਉਹਨਾਂ ਦੀ ਸਿੱਖਿਆਵਾਂ ਹੈ ਉਹ ਕੁੱਲ ਜਹਾਂ ਤੱਕ ਜਾ ਸਕਣ ਇਸ ਦੇ ਲਈ ਵੱਖਰੇ ਵੱਖਰੇ ਸਮਾਗਮ ਹੈ ਜਿਨ੍ਹਾਂ ਵਿੱਚੋਂ ਇੱਕ ਸਮਾਗਮ ਦਿੱਲੀ ਵਿਖੇ ਵੀ ਹੋਣ ਜਾ ਰਿਹਾ ਜਿੱਥੇ ਜਿੱਥੋਂ ਆਰੰਭਤਾ ਹੋਊਗੀ ਤਰੀਕ ਜਿਹੜੀ ਹੈ ਤੁਹਾਨੂੰ ਕੁਝ ਦਿਲਚਸ ਦੱਸ ਦਾਂਗੇ ਕਿਉਂਕਿ ਐਸਡੀਪੀ ਸਪੈਨ 25 ਅਕਤੂਬਰ ਸੀ ਐਸਡੀਪੀਸੀ ਨੇ ਸਾਨੂੰ ਰਿਕੁਐਸਟ ਕੀਤੀ ਹੈ ਕਿ 25 ਅਕਤੂਬਰ ਨੂੰ ਉਹਨਾਂ ਦਾ ਜਿਹੜਾ ਨਗਰ ਕੀਰਤਨ ਉਹ ਦਿੱਲੀ ਪਹੁੰਚ ਰਿਹਾ ਤੇ ਮਾਨਯੋਗ ਸੀਐਮ ਸਾਹਿਬ ਜਿਹੜੀ ਉਹਨਾਂ ਨਾਲ ਡਿਸਕਸ ਕਰਕੇ ਨਵੀਂ ਡੇਟ ਉਸ ਦਿਨ ਦਿੱਲੀ ਤੋਂ ਜਿਹੜਾ ਹੈ ਗੁਰਦੁਆਰਾ ਸੀਸਗੰਨ ਸਾਹਿਬ ਵਿਖੇ ਅਰਦਾਸ ਕਰਕੇ ਤੇ ਸ਼ਾਮੀ ਸ਼੍ਰੀ ਰਿਕਾਬਗੰਨ ਸਾਹਿਬ ਵਿਖੇ ਕੀਰਤਨ ਦਰਬਾਰ ਹੋਣਗੇ 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ 'ਚ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ ਆਪਜੀ ਦੇ ਜ਼ਿਲ੍ਹੇ ਫਰੀਦਕੋਟ ਵਿਖੇ ਵੀ ਜਿਹੜਾ ਹੈ ਇੱਕ ਲੋਕਿਕ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ ਜਿਸ ਦੇ ਵਿੱਚ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਤੇ ਉਹਨਾਂ ਦੀ ਸ਼ਹਾਦਤ ਬਾਰੇ ਜਿਹੜਾ ਹੈ ਉਹ ਦੱਸਿਆ ਜਾਊਗਾ ਨਾਲ ਹੀ ਜੀ 18 ਤਰੀਕ ਨੂੰ ਸ਼੍ਰੀਨਗਰ ਤੋਂ ਦੇ ਗੁਰਦੁਆਰਾ ਛਤੀ ਪਾਛੀ 6ਵੇਂ ਪਾਛੇ ਦਾ ਸਥਾਨ ਹੈ ਉੱਥੇ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਇੱਕ ਨਗਰ ਕੀਰਤਨ ਸ਼੍ਰੀ ਨਾਗਰ ਤੋਂ ਆਰੰਭਿਆ ਜਾਊਗਾ ਜਿੱਥੋਂ ਜਿਸ ਦੀ ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਡੇ ਕੌਮੀ ਕਨਵੀਨਰ ਸ਼੍ਰੀ ਅਲਵਿੰਦ ਕੇਜਰੀਵਾਲ ਜੀ ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਜੀ ਤੇ ਤੇ ਬਹੁਤ ਸਾਰੇ ਸੰਤ ਮਹਾਪੁਰਖਾਂ ਮਾ ਜਿਹੜੀਆਂ ਰੱਬੀ ਰੂਹਾਂ ਉਹਨਾਂ ਦੀ ਰਹਿਨਮਾਈ ਦੇ ਹੇਠ ਜਿਹੜਾ ਹੈ ਸ਼੍ਰੀ ਨਗਰ ਤੋਂ ਕੀਰਤਨ ਨਗਰ ਕੀਰਤਨ ਰੰਮਬਿਆ ਜਾਊਗਾ ਤੇ ਵਾਇਆ ਜੰਮੂ ਪਠਾਨਕੋਟ ਹੁਸ਼ਿਆਰਪੁਰ ਹੁੰਦੇ 22 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ ਇੱਕ ਨਗਰ ਕੀਰਤਨ ਜੀ ਗੁਰਦਾਸਪੁਰ ਤੋਂ ਰੰਮਬਿਆ ਜਾਊਗਾ ਵਾਇਆ ਗੁਰਦਾਸਪੁਰ ਬਟਾਲਾ ਬਾਬਾ ਬਕਾਲਾ ਸਾਹਿਬ ਹੁੰਦੇ ਹੋਏ ਅੰਮ੍ਰਿਤਸਰ ਹੁੰਦੇ ਹੋਏ ਕਰਨਤਾਰਨ ਗੋਇੰਡਵਾਲ ਸਾਹਿਬ ਜਲੰਧਰ ਫਗਵਾੜਾ ਬੰਗੇ ਨਵਾਂ ਸ਼ਹਿਰ ਬਲਾਚਰ ਹੁੰਦੇ ਹੋਏ ਸ਼੍ਰੀਨਾਨਕਪੁਰ ਸਾਹਿਬ ਪਹੁੰਚੂਗਾ ਇੱਕ ਨਗਰ ਕੀਰਤਨ ਤੱਕ ਸ਼੍ਰੀ ਦਮਦਮਾ ਸਾਹਿਬ ਤੋਂ ਆਰੰਭਿਆ ਜਾਊਗਾ ਤੇ ਵਾਇਆ ਬਠਿੰਡੇ ਸੰਗਰੂਰ ਪਟਿਆਲਾ ਮੋਹਾਲੀ ਹੁੰਦੇ ਹੋਏ ਸ਼੍ਰੀਨਾਨਕਪੁਰ ਸਾਹਿਬ ਪਹੁੰਚੂਗਾ ਤੇ ਚੌਥਾ ਨਗਰ ਕੀਰਤਨ ਆਪਜੀ ਦੇ ਜ਼ਿਲ੍ਹੇ 20 ਤਰੀਕ ਨੂੰ 20 ਨਵੰਬਰ ਨੂੰ ਫਰੀਦਕੋਟ ਤੋਂ ਆਰੰਭਿਆ ਜਾਊਗਾ ਫਰੀਦਕੋਟ ਤੋਂ ਰੰਭੇ ਜਾਊਗਾ ਜਿਹੜਾ ਸਾਡਾ ਇੱਥੇ ਬਾਬਾ ਫਰੀਦ ਜੀ ਦਾ ਸਥਾਨ ਹੈ ਗੁਰੂਕਰ ਉੱਥੋਂ ਆਰੰਭਤਾ ਹੋ ਕੇ ਵਾਇਆ ਫਿਰੋਜ਼ਪੁਰ ਵਾਇਆ ਮੋਗੇ ਵਾਇਆ ਲੁਧਿਆਣੇ 20 ਤਰੀਕ ਦੇ ਜਿਹੜੇ ਰਾਤ ਦੇ ਨਿਵਾਸ ਹੈ ਉਹ ਲੁਧਿਆਣੇ ਵਿਖੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਹੋਣਗੇ ਤੇ ਫਿਰ 21 ਤਰੀਕ ਨੂੰ ਦੁਬਾਰਾ ਆਰੰਭਤਾ ਹੁੰਦੇ ਹੋਏ ਵਾਇਆ ਖੰਨਾ ਫਤਿਹਗੜ੍ਹ ਸਾਹਿਬ ਹੁੰਦੇ ਹੋਏ ਮੋਰਿੰਡਾ ਚਮਕੌਰ ਸਾਹਿਬ ਹੁੰਦੇ ਹੋਏ 22 ਤਰੀਕ ਸ਼ਾਮੀ ਸ਼੍ਰੀ ਨਨਦਪੁਰ ਸਾਹਿਬ ਪਹੁੰਚਣਗੇ ਚਾਰੋਂ ਨਗਰ ਕੀਰਤਨ 22 ਤਰੀਕ ਸ਼ਾਮ ਨੂੰ ਸ਼੍ਰੀ ਨਨਦਪੁਰ ਸਾਹਿਬ ਵਿਖੇ ਪਹੁੰਚ ਜਾਣਗੇ ਤੇ 23 24 25 ਨੂੰ ਸ਼੍ਰੀ ਨਨਦਪੁਰ ਸਾਹਿਬ ਵਿਖੇ ਵਿਸ਼ ਪਦਰੀ ਸਮਾਗਮ ਹੋਣ ਜਾ ਰਹੇ ਆ ਜਿਨ੍ਹਾਂ ਵਿੱਚੋਂ 23 ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਰਮਤਾ ਤੋਂ ਬਾਅਦ ਜਿਹੜਾ ਹੈ ਇੱਕ ਸਰਵ ਧਰਮ ਸੰਮੇਲਨ ਜਿੱਥੇ ਸਾਰੇ ਧਰਮਾਂ ਦੇ ਸੰਤਾਂ ਮਹਾਪੁਰਖਾਂ ਨੂੰ ਅ ਇਨਵਾਈਟ ਕੀਤਾ ਜਾ ਰਿਹਾ ਕਿਉਂਕਿ ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਕੱਲੀ ਧਰਮ ਲਈ ਨਹੀਂ ਸੀ ਆਪਣੇ ਨਹੀਂ ਕਿਸੇ ਹੋਰ ਧਰਮ ਲਈ ਸੀ ਮਾਨਵਤਾ ਦੀ ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਨੌਵੇਂ ਪਾਤਸ਼ਾਹ ਹਨ ਐਦਾਂ ਹੀ ਵਿਰਾਸਤੇ ਖਾਲਸਾ ਦੇ ਵਿੱਚ ਇੱਕ ਲੋਕਿਕ ਜਿਹੜੀ ਹੈ ਐਗਜ਼ਿਬਿਸ਼ਨ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਉਹਨਾਂ ਦੀ ਸ਼ਹਾਦਤ ਬਾਰੇ ਨਾਲ ਹੀ ਪਹਿਲੀ ਵਾਰੀ ਪੰਜਾਬ ਤਿੰਨ ਜਿਹੜੇ ਦਿਨ ਜਿਹੜੇ ਆ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਡਰੋਨ ਸ਼ੋ ਹੋਣਗੇ 23 24 25 ਨੂੰ ਅੱਜ ਸ਼ਾਮ ਨੂੰ ਜਿਹੜਾ ਹੈ ਕੀਰਤਨ ਦਰਬਾਰ ਤੇ 24 ਤਰੀਕ ਨੂੰ ਸਵੇਰੇ ਇੱਕ ਸੀਸ ਭੇਟ ਨਗਰ ਕੀਰਤਨ ਸ਼੍ਰੀ ਕੀਰਤਪੁਰ ਸਾਹਿਬ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਰੰਗਿਆ ਜਾਊਗਾ ਚਲੇ ਜਦੋਂ ਭਾਈ ਜੈਤਾ ਜੀ ਸੀਸ ਲੈ ਕੇ ਆਉਂਦੇ ਆ ਤਾਂ ਕੀਰਤਪੁਰ ਸਾਹਿਬ ਬਾਲ ਗੋਬਿੰਦ ਰਾਏ ਜੀ ਤੇ ਸਾਰਾ ਪਰਿਵਾਰ ਤੇ ਸਿੱਖ ਸੰਗਤ ਉਹਨਾਂ ਤੋਂ ਜਿਹੜਾ ਉਹ ਸੀਸ ਹੈ ਉਹ ਰਿਸੀਵ ਕਰਦੇ ਤੇ ਉਸੀ ਉਹ ਥਾਂ ਜਿੱਥੇ ਦਸ਼ਮੇਸ਼ ਪਿਤਾ ਜੀ ਨੇ ਭਾਈ ਜੈਤਾ ਜੀ ਨੂੰ ਗੱਲ ਨਾਲ ਲਾ ਕੇ ਕਿਹਾ ਸੀ ਰੰਗਰੇਟੇ ਗੁਰੂ ਕੇ ਬੇਟੇ ਤੇ ਆਖਿਆ ਸੀ ਕਿ ਤੁਸੀਂ ਸੀਸ ਨਹੀਂ ਤੁਸੀਂ ਸਾਡਾ ਸੂਰਜ ਲੈ ਕੇ ਆਏ ਹੋ ਤਾਂ ਸੀਸ ਪੇਟ ਯਾਤਰਾ ਕੀਰਪੁਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ 24 ਤਰੀਕ ਨੂੰ ਸਵੇਰੇ ਤੇ 24 ਨੂੰ ਹੀ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਜਿਹੜਾ ਹੈ ਪੰਜਾਬ ਦੇ ਵਿਧਾਨ ਸਭਾ ਦਾ ਵਿਸ਼ੇਸ਼ اجلاس ਇੱਕ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਹੋਊਗਾ ਤੇ ਇਹ ਵੀ ਬੜੀ ਵੱਡੀ ਗੱਲ ਹੈ ਕਿ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਦੇ ਮੈਮੋਰੀਅਲ 'ਚ ਹੋਊਗਾ ਜਿਨਾ ਦਾ ਬਹੁਤ ਵੱਡਾ ਜਿਹੜਾ ਹੈ ਇਤਿਹਾਸ ਹੈ ਉੱਥੇ ਹੋਊਗਾ ਤੇ 24 ਤਰੀਕ ਨੂੰ ਵੀ ਸ਼ਾਮੀ ਕੀਰਤਨ ਦਰਬਾਰ ਹੈ ਤੇ ਡਰੋਨ ਸ਼ੋਅ ਹੈ ਤੇ 25 ਤਰੀਕ ਨੂੰ ਸਵੇਰੇ ਖਡ ਪਤ ਸਾਹਿਬ ਦੇ ਪੋਪ ਪੈਣਗੇ ਉਪਰੰਤ ਜਿਹੜਾ ਹੈ ਸਿੱਖ ਪੰਥ ਦੇ ਜਿੰਨੇ ਵੀ ਮਹਾਨ ਰਾਗੀ ਨੇ ਨੌਵੇਂ ਪਾਤਸ਼ਾਹ ਜੀ ਦੇ ਬਾਣੀ ਦਾ ਜਿਹੜਾ ਹੈ ਰਸਪੇਨਾ ਕੀਰਤਨ ਹੋਊਗਾ ਤੇ ਉਸ ਤੋਂ ਬਾਅਦ ਇੱਕ ਸਰਬੱਤ ਦੀ ਭਲਾ ਇਕੱਤਰਤਾ ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਹੋਰ ਵੀ ਜਿਹੜੇ ਡਿਗਨਿਟਰੀਜ਼ ਐ ਦੇਸ਼ ਵਿਦੇਸ਼ ਤੋਂ ਉਹ ਸ਼ਾਮਿਲ ਹੋਣਗੇ ਤੇ ਨਾਲ ਹੀ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਐ ਸਾਰੇ ਸਮੁੱਚੀ ਸੰਗਤ ਨੂੰ ਜਿਹੜੇ ਆਪਣੇ ਆਰਗਨ ਪਲੇਜ ਦੀ ਜਿਹੜੀ ਆ ਉਹ ਜਿਹੜੀ ਆਰਗਨ ਡੋਨੇਸ਼ਨ ਦੀ ਪਲੇਜ ਦੀਆਂ ਮੰਗੇ ਸ਼ਾਮੀ ਫੇਰ ਡਰੋਨ ਸ਼ੋਅ ਹੈ ਤੇ ਸ਼ਾਮੀ ਫੇਰ ਕੀਰਤਨ ਦਰਬਾਰ ਹੈ ਇਸ ਨੂੰ ਦੇਖਦੇ ਹੋ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਵੱਡੀਆਂ ਟੈਂਟ ਸਿਟੀਆਂ ਬਣਾ ਰਹੇ ਜਿਹੜੀ ਸਭ ਤੋਂ ਵੱਡੀ ਟੈਂਟ ਸਿਟੀ ਹੈ ਜਿਹੜੀ ਜਿੱਥੇ ਲਗਭਗ 10000 ਸੰਗਤ ਰੋਜ਼ਾਨਾ ਰੁੱਕ ਸਕਦੀ ਹੈ ਉਸ ਦਾ ਨਾਮ ਅਸੀਂ ਚੱਕ ਨਾਨਕੀ ਰੱਖਿਆ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਨਗਰ ਬਸਾਇਆ ਉਸ ਦਾ ਨਾਮ ਚੱਕ ਨਾਨਕੀ ਰੱਖਿਆ ਸੀ ਇਸ ਦੇ ਨਾਲ ਹੀ ਭਾਈ ਸੱਤੀ ਦਾਸ ਦੀ ਨਵਾਜ਼ ਭਾਈ ਮਤੀ ਦਾਸ ਦੀ ਨਵਾਜ਼ ਲਗਭਗ 12 13000 ਸਿਕ ਸੰਗਤ ਦਾ ਰੋਜ਼ ਰਹਿਣ ਲਈ ਟੈਂਟ ਸਿਟੀਆਂ ਹੈ ਹੋਰ ਵੀ ਬਹੁਤ ਸਾਰੇ ਜਿਹੜੇ ਤਿਆਰੀਆਂ ਜੰਗੀ ਪੱਧਰ ਤੇ ਸ਼੍ਰੀ ਨਨਪੁਰ ਸਾਹਿਬ ਵਿਖੇ ਚੱਲ ਰਹੀਆਂ ਅੱਜ ਦੀ ਸਾਡੀ ਮੀਟਿੰਗ ਦਾ ਮਕਸਦ ਇਹ ਸੀਗਾ ਕਿ ਜਿੱਥੋਂ-ਜਿੱਥੋਂ ਨਗਰ ਕੀਰਤਨ ਨੇ ਗੁਜ਼ਰਨਾ ਹੈ ਉਹ ਰਸਤੇ ਇਹਨ ਜਿਹੜੇ ਹਦਰੁਸਟ ਹੋਣ ਸਾਫ ਸਫਾਈ ਜ਼ਿਲ੍ਹਾ ਲੈਵਲ ਦੇ ਉੱਤੇ ਲਾਈਟ ਐਂਡ ਸਾਊਂਡ ਸ਼ੋਅ ਦੇ ਲਈ ਸਾਰਿਆਂ ਨੂੰ ਸੱਦੇ ਜਾਣੇ ਸਾਰੀਆਂ ਪੰਚਾਇਤਾਂ ਨੂੰ ਜਿਹੜੇ ਹੈ ਇਨਵਾਈਟਸ ਜਾਣਗੇ ਸਾਰੇ ਜਿਹੜੇ ਮੰਦਰ ਕਮੇਟੀਆਂ ਗੁਰਦੁਆਰਾ ਕਮੇਟੀਆਂ ਨੂੰ ਇਨਵਾਈਟ ਜਾਣਗੇ ਜ਼ਿਲ੍ਹਾ ਬਾਰ ਐਸੋਸੀਏਸ਼ਨਸ ਨੂੰ ਪ੍ਰੈਸ ਕਲੱਬਸ ਨੂੰ ਤਾਂ ਕਿ ਸਮੁੱਚੇ ਤੌਰ ਦੇ ਉੱਤੇ ਜਿਹੜਾ ਹੈ ਅਸੀਂ ਤੇਜ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਸਾਨੂੰ ਹਦਾਇਤਾਂ ਨੇ ਕਿ ਕਿਸੇ ਨੇ ਕੋਈ ਮੰਤਰੀ ਬਣ ਕੇ ਜਾਂ ਐਮਐਲਏ ਬਣ ਕੇ ਜਾਂ ਡੀਸੀ ਐਸਐਸਪੀ ਬਣ ਕੇ ਅਫਸਰ ਬਣ ਕੇ ਨਹੀਂ ਸਾਡਾ ਕੰਮ ਹੈ ਸੇਵਾਦਾਰ ਬਣ ਕੇ ਅਸੀਂ ਸੇਵਾਦਾਰ ਕਰਕੇ ਬਣ ਕੇ ਜਿਹੜਾ ਹੈ ਗੁਰੂ ਸਾਹਿਬ ਦੇ ਸਤਕਾਰ ਦੇ ਲਈ ਜੋ-ਜੋ ਕਰਨਾ ਉਹ ਸਾਡੀ ਡਿਊਟੀਆਂ ਲੱਗਣਗੀਆਂ ਜਿਹੜਾ ਮੰਚ ਹੈ ਉਹ ਗੁਰੂ ਸਾਹਿਬ ਦਾ ਤੇ ਸਾਡੇ ਸੰਤਾਂ ਮਹਾਂਪੁਰਖਾਂ ਦਾ